ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ ਆਮ ਆਦਮੀ ਪਾਰਟੀ ਦਾ ਇੱਕ ਹੋਰ ਐਮਐਲਏ ਇੱਕ ਕੇਸ ਦੇ ਵਿੱਚ 4 ਸਾਲ ਦੀ ਸਜ਼ਾ ਕਰਵਾ ਗਿਆ ਤੇ ਹੈਰਾਨੀ ਹੁੰਦੀ ਹੈ ਕਿ ਜਿਸ ਵਿਅਕਤੀ ਦੇ ਉੱਤੇ 2013 ਦੇ ਵਿੱਚ ਇੱਕ ਦਲਿਤ ਲੜਕੀ ਦੇ ਨਾਲ ਸਮੂਹਕ ਗਰੁੱਪ ਦੇ ਵਿੱਚ ਛੇੜਛਾੜ ਕਰਨ ਦੇ ਦੋਸ਼ ਲੱਗੇ ਹੋਣ, ਉਸ ਦੇ ਉੱਤੇ ਜਾਤੀ ਸੂਚਕ ਸ਼ਬਦ ਬੋਲਣ ਦੀ ਤੇ ਉਹਦੀ ਜਾਤ ਦੇ ਉੱਤੇ ਅਟੈਕ ਕਰਨ ਦੇ ਇਲਜ਼ਾਮ ਲੱਗੇ ਹੋਣ ਤੇ ਜਿਸ ਲੜਕੀ ਨੂੰ ਮਾਨਯੋਗ ਸੁਪਰੀਮ ਕੋਰਟ ਆਪ ਸੰਗਿਆਨ ਲੈ ਕੇ ਉਹਨੂੰ ਪ੍ਰੋਟੈਕਸ਼ਨ ਦਿੰਦੀ ਹੋਵੇ, ਇੰਨੀ ਉਹਦੀ ਜਾਨ ਨੂੰ ਖਤਰਾ ਹੋਵੇ, ਪੰਜਾਬ ਤੇ ਹਰਿਆਣਾ ਹਾਈ ਕੋਰਟ ਵੀ ਇਹਦੇ 'ਚ ਦਖਲਅੰਦਾਜ਼ੀ ਦੇਵੇ, ਤਾਂ ਉਸ ਐਡੇ ਵੱਡੇ ਕੇਸ ਦੇ ਵਿੱਚ ਜਿਹੜਾ ਬੰਦਾ ਤਰੀਕਾਂ ਭੁਗਤ ਰਿਹਾ ਸੀ, ਉਸ ਨੂੰ ਆਮ ਆਦਮੀ ਪਾਰਟੀ ਨੇ 2022 ਦੀ ਟਿਕਟ ਕਿਵੇਂ ਦੇ ਦਿੱਤੀ? ਇਹ ਜ਼ਰੂਰ ਜਾਦੂਗਰੀ ਦੇਖਣ ਦੀ ਲੋੜ ਹੈ ਕਿ ਇਹਦੇ ਵਿੱਚ ਕੌਣ-ਕੌਣ ਬੰਦੇ ਹੈ ਸ਼ਾਮਲ ਆਮ ਆਦਮੀ ਪਾਰਟੀ ਦੇ, ਕੇਜਰੀਵਾਲ ਤੋਂ ਲੈ ਕੇ ਹੇਠਾਂ ਤੱਕ, ਜਿਹੜੇ ਅਜਿਹਾ ਹੀਰਾ ਲੱਭ ਕੇ ਲਿਆਏ ਤਾਂ ਕਿ ਖਡੂਰ ਸਾਹਿਬ ਦੀ ਪਵਿੱਤਰ ਧਰਤੀ ਨੂੰ ਇੱਕ ਅਜਿਹਾ ਨਿਕੰਮਾ ਤੇ ਮਾੜਾ ਤੇ ਡਿੱਗਿਆ ਹੋਇਆ ਬੰਦਾ ਐਮਐਲਏ ਦੇ ਰੂਪ 'ਚ ਪੇਸ਼ ਕੀਤਾ ਜਾ ਸਕੇ। ਅਸੀਂ ਜਿੱਥੇ ਮਾਨਯੋਗ ਕੋਰਟ ਦੇ ਇਸ ਫੈਸਲੇ ਦਾ ਸਵਾਗਤ ਕਰਦੇ ਹਾਂ, ਜਿਹਦੇ ਵਿੱਚ ਮਨਜਿੰਦਰ ਸਿੰਘ ਲਾਲਪੁਰਾ ਸਮੇਤ ਪੰਜ ਜਣਿਆਂ ਨੂੰ, ਜਿਹੜੀ 6-7 ਜਣਿਆਂ ਨੂੰ 4-4 ਸਾਲ ਦੀ ਸਜ਼ਾ ਹੋਈ ਹੈ ਤੇ ਤਿੰਨ ਜਣਿਆਂ ਨੂੰ ਜਿਹੜੀ ਹੈ ਉਹ 3-3 ਸਾਲ ਦੀ, 1-1 ਸਾਲ ਦੀ ਸਜ਼ਾ ਹੋਈ ਹੈ। ਸ਼ਡਿਊਲਡ ਕਾਸਟ ਐਕਟ ਦੇ ਤਹਿਤ, SC ST act ਦੇ ਤਹਿਤ ਇਹ ਕੁਝ ਸਜ਼ਾਵਾਂ ਤੇ ਕੁਝ ਜੁਰਮਾਨੇ ਵੀ ਸੁਣਾਏ ਗਏ ਹੈ। ਦੋਸਤੋ, ਅਸੀਂ ਸਮਝਦੇ ਹਾਂ ਵੀ ਰਾਜਨੀਤਿਕ ਪਾਰਟੀਆਂ ਨੂੰ ਅਜਿਹੇ ਜਿਹੜੇ ਕ੍ਰਿਮੀਨਲ ਲੋਕ ਹੈ, ਉਹਨਾਂ ਤੋਂ ਬਚਣ ਦੀ ਲੋੜ ਹੁੰਦੀ ਹੈ ਤੇ ਪਰ ਇੱਥੇ ਤਾਂ ਚੁਣ ਕੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਂਦੀਆਂ ਨੇ। ਇਸੇ ਸੰਦਰਭ ਦੇ ਵਿੱਚ ਕੱਲ ਦੀ ਇੱਕ ਬੜੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਐਸੋਸੀਏਸ਼ਨ ਫਾਰ ਡੈਮੋਕ੍ਰੈਟਿਕ ਰਿਫਾਰਮਸ ਦੇ ਜਿਹੜੇ ਸਹਿ ਫਾਊਂਡਰ ਨੇ, ਪ੍ਰੋਫੈਸਰ ਜਗਦੀਪ ਐਸ ਸ਼ੋਕਰ, ਕੱਲ ਹਾਰਟ ਅਟੈਕ ਰਾਹੀਂ ਸਾਨੂੰ ਵਿਛੋੜਾ ਦੇ ਗਏ ਨੇ। ਉਹ 1999 ਤੋਂ ਇਸ ਸੰਸਥਾ ਦੇ ਵਿੱਚ ਬਣੇ ਸੀ ਤੇ ਉਹਨਾਂ ਨੇ ਜਿਹੜੀ ਰਾਜਨੀਤੀ ਦਾ ਅਪਰਾਧੀਕਰਨ ਹੈ, ਇਹਦੇ ਤੇ ਨਿਗਾਹ ਧਰਦਿਆਂ ਹੋਇਆਂ ਸੁਪਰੀਮ ਕੋਰਟ ਦੇ ਵਿੱਚ ਅੱਡ-ਅੱਡ ਰਿਟ ਪਟੀਸ਼ਨਸ ਪਾਈਆਂ ਇਸ ਐਸੋਸੀਏਸ਼ਨ ਦੇ ਵੱਲੋਂ।
ਤੇ ਪ੍ਰੋਫੈਸਰ ਸਾਹਿਬ ਨੇ ਇਸ ਗੱਲ ਦੇ ਉੱਤੇ ਜਿੱਤ ਹਾਸਲ ਕੀਤੀ ਕਿ ਸੁਪਰੀਮ ਕੋਰਟ ਨੇ ਹੁਕਮ ਕਰਤਾ ਵੀ ਜਿਹੜੇ ਵੀ ਬੰਦੇ ਲੋਕ ਸਭਾ ਤੇ ਵਿਧਾਨ ਸਭਾਵਾਂ ਦੀਆਂ ਚੋਣਾਂ ਲੜਨਗੇ, ਉਹ ਚੋਣ ਦੇ ਵਿੱਚ ਆਪਣਾ ਇੱਕ ਐਫੀਡੇਵਿਟ ਦੇਣਗੇ ਕਿ ਉਹਨਾਂ ਦੇ ਉੱਤੇ ਕਿਹੜੇ-ਕਿਹੜੇ ਅਪਰਾਧਿਕ ਮਾਮਲੇ ਦਰਜ ਨੇ, ਤੇ ਉਹ ਆਪਣੀ ਜ਼ਮੀਨ ਜਾਇਦਾਦ ਦਾ ਵੇਰਵਾ ਵੀ ਦੇਣਗੇ, ਆਪਣੀਆਂ ਜਿਹੜੀਆਂ ਐਜੂਕੇਸ਼ਨਲ ਕੁਆਲੀਫਿਕੇਸ਼ਨ ਹੈ ਉਹ ਵੀ ਦੇਣਗੇ ਇਹਦੇ ਵਿੱਚ। ਉਦੋਂ ਬਾਅਦ ਇਹ ਗੱਲ ਸ਼ੁਰੂ ਹੋਈ ਹੈ ਤਾਂ ਕਿ ਲੋਕਾਂ ਨੂੰ ਪਤਾ ਹੋਵੇ ਵੀ ਜਿਹਨੂੰ ਅਸੀਂ ਚੁਣਨ ਲੱਗੇ ਹਾਂ ਉਹ ਕਿਹਾ ਜਿਹਾ ਬੰਦਾ ਹੈ। ਤੇ ਉਹ ਉਸ ਤੋਂ ਬਿਨਾਂ ਚੱਲ ਸੋ ਚੱਲ ਰਹੀ ਹੈ ਉਹਨਾਂ ਦੀ ਅਖੀਰ ਤੱਕ ਪ੍ਰੋਫੈਸਰ ਸਾਹਿਬ ਦੀ। ਉਹ ਜਿਹੜੇ ਹੈ ਉਹਨਾਂ ਨੇ ਚੋਣ ਬੌਂਡ ਦਾ ਜਿਹੜੀ ਹੈ ਹੋਰਾਂ ਨੇ ਵੀ ਚੁਣੌਤੀ ਦਿੱਤੀ ਸੀ, ਮੇਨ ਧਿਰ ਜਿਹੜੀ ਹੈ ਇਹ ADR ਸੀ, ਜਿਨ੍ਹਾਂ ਨੇ ਚੋਣ ਬੌਂਡ ਦੀ ਕਾਨੂੰਨੀ ਤੌਰ ਤੇ ਉਹਦੇ ਵੈਧ ਹੋਣ ਨੂੰ ਚੁਣੌਤੀ ਦਿੱਤੀ ਸੀ ਤੇ ਉਹ ਆਪਾਂ ਸਾਰਿਆਂ ਨੇ ਦੇਖਿਆ ਕਿ ਉਹ ਰੱਦ ਹੋਈ ਸੀਗੀ। ਉਹਨਾਂ ਨੇ EVM ਨਾਲ ਸੰਬੰਧਿਤ ਵੀ ਕਈ ਸਾਰੀਆਂ ਰਿਟਾਂ ਪਾਈਆਂ, ਚੋਣ ਕਮਿਸ਼ਨਰਾਂ ਦੀ ਚੋਣ ਕਰਨ ਬਾਰੇ ਵੀ ਪਾਈਆਂ, ਚਾਹੇ ਉਹਦੇ 'ਚ ਸਫਲਤਾ ਨਹੀਂ ਹੋਈ। ਕਈ ਸਾਰੀਆਂ ਹੋਰ ਜਿਹੜੀਆਂ ਨੇ ਉਹ ਵੀ ਅਜੇ ਉਹਨਾਂ ਦੀਆਂ ਪੈਂਡਿੰਗ ਪਈਆਂ ਨੇ ਕਈ ਸਾਰੀਆਂ ਚੀਜ਼ਾਂ FCRA ਦੇ ਵਿੱਚ, ਜਿਹੜੇ ਫੋਰਨ ਬਾਹਰੋਂ ਜਿਹੜੀਆਂ ਸਹਾਇਤਾ ਲੈਂਦੀਆਂ ਨੇ ਰਾਜਨੀਤਿਕ ਪਾਰਟੀਆਂ, ਤੇ ਰਾਜਨੀਤਿਕ ਪਾਰਟੀਆਂ ਨੂੰ RTI ਦੇ ਦਾਇਰੇ 'ਚ ਲਿਆਉਣ ਦੇ ਬਾਰੇ 'ਚ ਵੀ ਉਹ ਇਸ ਦੇ ਵਿੱਚ ਸ਼ਾਮਲ ਸੀ। ਜਾਣੀ ਭਾਰਤ ਦੇ ਅੰਦਰ ਚੋਣ ਸੁਧਾਰਾਂ ਦੇ ਵੱਡੇ ਮੁੱਦਿਆਂ ਨੂੰ ਉਹ ਫੋਕਸ ਕਰਦੇ ਰਹੇ ਹੈ, ਪਬਲਿਕ ਦੇ ਵਿੱਚ ਵੀ ਤੇ ਕੋਰਟਾਂ ਦੇ ਵਿੱਚ ਵੀ। ਹੁਣੀ ਉਹਨਾਂ ਨੇ ਹੋਰ ਤਰ੍ਹਾਂ ਵੀ ਸੀ, ਮੇਨ ਧਿਰ ਜਿਹੜੀ ਹੈ ADR ਸੀ, ਜਿਹੜੀ ਬਿਹਾਰ ਦੇ ਵਿੱਚ ਚੋਣ ਵੋਟਰ ਸੂਚੀਆਂ ਦੀ ਸੁਧਾਈ ਚੱਲ ਰਹੀ ਹੈ, ਇਸ ਨੂੰ ਵੀ ਉਹਨਾਂ ਨੇ ਚੈਲੰਜ ਕੀਤਾ ਹੋਇਆ ਸੀ। ਤੇ ਜਿੱਦਣ ਕਿਤੇ ਸੁਪਰੀਮ ਕੋਰਟ ਅਖੀਰ ਦੇ ਉੱਤੇ ਇਹ ਮੰਨੀ ਕਿ 11 ਦੇ ਨਾਲ 12ਵਾਂ ਡਾਕੂਮੈਂਟ ਆਧਾਰ ਕਾਰਡ ਵੀ ਸ਼ਾਮਲ ਕਰ ਲਓ, ਤਾਂ ਜਿਹੜੇ ਆਪਣੇ ਪ੍ਰਸ਼ਾਂਤ ਭੂਸ਼ਣ ਜੀ ਹੈ, ਅੱਜ ਉਹਨਾਂ ਨੇ ਉਹਨਾਂ ਨੂੰ ਸ਼ਰਧਾਂਜਲੀ ਵਜੋਂ ਲੇਖ ਲਿਖਿਆ ਇੰਡੀਅਨ ਐਕਸਪ੍ਰੈਸ ਦੇ ਵਿੱਚ। ਉਹ ਕਹਿ ਰਹੇ ਹੈ ਵੀ ਸ਼ੋਕਰ ਸਾਹਿਬ ਕਹਿੰਦੇ ਸੀ ਵੀ ਐਡੀ ਨਿੱਕੀ ਜਿਹੀ ਗੱਲ ਵਾਸਤੇ, ਐਡੀ ਛੋਟੀ ਗੱਲ ਹੈ ਵੀ ਆਧਾਰ ਕਾਰਡ ਨੂੰ ਵੀ ਮੰਨ ਲਓ, ਇਸ ਦੇ ਲਈ ਕਿੰਨੇ ਬੰਦਿਆਂ ਨੂੰ ਕਿੰਨੀ ਵਾਰ ਕੋਸ਼ਿਸ਼ ਕਰਨੀ ਪੈ ਰਹੀ ਹੈ ਤੇ ਪ੍ਰਾਪਤੀ ਨਿੱਕੀ ਜਿਹੀ ਹੈ ਇਹ। ਹਾਲਾਂਕਿ ਬਹੁਤ ਵੱਡੇ ਮੁੱਦੇ ਹੈ ਵੀ ਕੀ ਚੋਣ ਕਮਿਸ਼ਨ ਲੋਕਾਂ ਦੀ ਨਾਗਰਿਕਤਾ ਬਾਰੇ ਪੁੱਛ ਪੜਤਾਲ ਕਰ ਸਕਦਾ ਹੈ? ਇਹ ਮੁੱਦੇ ਸੁਪਰੀਮ ਕੋਰਟ ਨੇ ਵੀ ਆਏ ਗਏ ਕਰਤੇ ਤੇ ਉਹਦੇ ਤੇ ਗੱਲ ਵੀ ਨਹੀਂ ਹੋ ਰਹੀ ਹੁਣ ਇਸ ਟਾਈਮ। ਸੋ ਅਸੀਂ ਜਿੱਥੇ ਜਿਹੜੇ ਸਾਬਕਾ ਮੁੱਖ ਚੋਣ ਕਮਿਸ਼ਨਰ ਨੇ SY Qureshi, ਇੱਕ ਚੋਣ ਕਮਿਸ਼ਨਰ ਨੇ ਅਸ਼ੋਕ ਲਵਾਸਾ ਜੀ, RJD ਦੇ ਲੀਡਰ ਨੇ ਮਨੋਜ ਝਾ ਤੇ ਬਹੁਤ ਸਾਰੇ ਹੋਰ ਲੋਕਾਂ ਨੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਹੈ। ਰਵੀਸ਼ ਨੇ, ਇੱਕ ਭਾਰਤੀ ਚੋਣ ਕਮਿਸ਼ਨ ਹੈ ਭਾਰਤ ਦਾ, ਜਿਹਨੂੰ ਅੱਜ ਕੱਲ੍ਹ BJP ਦਾ ਚੋਣ ਕਮਿਸ਼ਨ ਕਿਹਾ ਜਾਂਦਾ ਹੈ, ਤੇ ਉਹਨਾਂ ਨੇ ਪ੍ਰੋਫੈਸਰ ਸ਼ੋਕਰ ਨੂੰ ਲੋਕਾਂ ਦਾ ਚੋਣ ਕਮਿਸ਼ਨ ਕਿਹਾ, ਲੋਕਾਂ ਦਾ ਚੋਣ ਕਮਿਸ਼ਨ। ਅਸੀਂ ਬੜੀ ਵਿਨਮਰਤਾ ਸਹਿਤ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਦੇ ਹਾਂ ਤੇ ਸਾਡੇ ਸਾਰੇ ਮਿੱਤਰਾਂ ਨੂੰ ਅਪੀਲ ਕਰਦੇ ਹਾਂ ਕਿ ਉਹਨਾਂ ਦੇ ਛੱਡੇ ਕਾਰਜਾਂ ਨੂੰ ਪੂਰਾ ਕਰਨ ਲਈ ਆਓ ਮੈਦਾਨ ਦੇ ਵਿੱਚ ਨਿੱਤਰੀਏ ਤੇ ਲੜੀਏ।
ਦੋਸਤੋ, ਇੱਕ ਹੋਰ ਖਬਰ ਤੁਹਾਡੇ ਨਾਲ ਸਾਂਝੀ ਕਰਨੀ ਹੈ ਕਿ ਇੱਕ ਸਾਊਥ ਏਸ਼ੀਅਨ ਯੂਨੀਵਰਸਿਟੀ ਹੈ, ਉਸ ਦੇ ਵਿੱਚ 2022 ਚ ਵਿਦਿਆਰਥੀ ਜਿਹੜੇ ਹੈ ਇਸ ਗੱਲ ਦੇ ਉੱਤੇ ਉਹਨਾਂ ਨੇ ਪ੍ਰੋਟੈਸਟ ਕਰਤਾ ਕਿ ਉਹਨਾਂ ਨੂੰ ਜਿਹੜਾ ਪੀਜੀ ਕਰਦਿਆਂ ਹੋਇਆਂ ਜਿਹੜਾ ਸਟਾਈਪੰਡ ਹੈ ਉਹ 5000 ਰੁਪਈਆ ਮਹੀਨਾ ਮਿਲਦਾ ਸੀ, ਉਹਨੂੰ ਘਟਾ ਕੇ ਯੂਨੀਵਰਸਿਟੀ ਨੇ 3000 ਕਰਤਾ। ਤੇ ਉਹ ਵਿਦਿਆਰਥੀ ਉਹ ਪ੍ਰੋਟੈਸਟ ਲੱਗ ਗਏ ਕਰਨ ਤੇ ਯੂਨੀਵਰਸਿਟੀ ਨੇ ਕੈਂਪਸ ਦੇ ਵਿੱਚ ਪੁਲਿਸ ਸੱਦ ਲਈ। ਉਸ ਪੁਲਿਸ ਸੱਦਣ ਵਿਰੁੱਧ 13 ਜਿਹੜੇ ਪ੍ਰੋਫੈਸਰ ਨੇ ਉਹਨਾਂ ਨੇ ਯੂਨੀਵਰਸਿਟੀ ਅਧਿਕਾਰੀਆਂ ਨੂੰ ਲਿਖਿਆ ਵੀ ਸਾਡੀ ਅੰਤਰਰਾਸ਼ਟਰੀ ਪੱਧਰ ਦੀ ਯੂਨੀਵਰਸਿਟੀ ਹੈ, ਵੀ ਉਹਦਾ ਅੰਤਰਰਾਸ਼ਟਰੀ ਰੁਤਬਾ ਥੱਲੇ ਜਾਂਦਾ, ਸਾਨੂੰ ਪੁਲਿਸ ਨਹੀਂ ਸੱਦਣੀ ਚਾਹੀਦੀ। ਤੇ ਉਹ ਅਜੇ ਫਿਰ ਗੱਲ ਫਿਰ ਦੁਬਾਰਾ ਚੱਲੀ ਤੇ ਦੁਬਾਰਾ ਫਿਰ ਪੁਲਿਸ ਸੱਦ ਲਈ ਤੇ 15 ਜਣਿਆਂ ਨੇ ਫਿਰ ਲਿਖਿਆ। ਉਸ ਲਿਖਣ ਤੋਂ ਬਾਅਦ ਚਲੋ ਦੁਬਾਰਾ ਬਹਾਲ ਤਾਂ ਹੋ ਗਿਆ ਸਟਾਈਪੰਡ ਉਹਨਾਂ ਦਾ 5000, ਉਹ 7 ਮੰਗਦੇ ਸੀਗੇ ਵਿਦਿਆਰਥੀ, ਤੇ ਉਹ ਜਿਹੜਾ ਹੈ ਉਹਨਾਂ ਨੇ 4 ਜਣੇ ਸਸਪੈਂਡ ਕਰਤੇ। ਸਸਪੈਂਡ ਕਰਤੇ ਤਾਂ ਸਮਾਂ ਲੰਘਦਾ ਗਿਆ, 2 ਜਣੇ ਮਾਫੀ ਮੰਗ ਕੇ ਦੁਬਾਰਾ ਦਾਖਲ ਹੋ ਆਪਣੇ ਡਿਊਟੀ ਤੇ ਚਲੇ ਗਏ। ਇੱਕ ਜਣਾ ਕੰਟਰੈਕਟ ਤੇ ਲੱਗਿਆ ਹੋਇਆ ਸੀ, ਠੇਕੇ ਤੇ ਲੱਗਿਆ ਹੋਇਆ ਸੀ, ਉਹਦਾ ਜਦੋਂ ਠੇਕਾ ਖਤਮ ਹੋਇਆ ਤਾਂ ਉਹ ਯੂਨੀਵਰਸਿਟੀ ਛੱਡ ਗਿਆ। ਇੱਕ ਪ੍ਰੋਫੈਸਰ ਜਿਹੜੇ ਹੈਗੇ ਹੈ ਸਨੇਹਾਸ਼ੀਸ਼ ਭੱਟਾਚਾਰੀਆ, ਉਹਨਾਂ ਨੇ ਨਹੀਂ ਲਿਖਿਆ, ਉਹਨਾਂ ਨੂੰ ਕੱਲ੍ਹ ਉਹਨਾਂ ਦੀਆਂ ਸਰਵਿਸਿਜ਼ ਟਰਮੀਨੇਟ ਕਰ ਦਿੱਤੀਆਂ। ਅਸੀਂ ਸਮਝਦੇ ਹਾਂ ਵੀ ਜਿਹੜੇ ਜਾਗਦੀ ਜ਼ਮੀਰ ਵਾਲੇ ਲੋਕ ਜਿਹੜੇ ਸੰਸਥਾਵਾਂ ਦੇ ਵੱਡੇ ਹਿੱਤ ਨੂੰ ਮੂਹਰੇ ਰੱਖਦੇ ਹੈ ਕਿ ਸਾਡੀਆਂ ਜਿਹੜੀਆਂ ਵਿੱਦਿਅਕ ਸੰਸਥਾਵਾਂ ਨੇ ਬੜੀਆਂ ਪਵਿੱਤਰ ਜਗ੍ਹਾ ਹੁੰਦੀ ਹੈ, ਇੱਥੇ ਪੁਲਿਸ ਦੇ ਪੈਰ ਪੈਣੇ ਚੰਗੇ ਨਹੀਂ। ਇਹ ਤਾਂ ਡਾਇਲੋਗ ਸਮਾਜ ਨੂੰ ਸਿਖਾਉਂਦੇ ਆ ਵੀ ਸਾਨੂੰ ਡਾਇਲਾਗ ਨਾਲ ਮਸਲੇ ਹੱਲ ਕਰਨੇ ਚਾਹੀਦੇ ਆ, ਤੇ ਅਸੀਂ ਪੁਲਿਸ ਨਾਲ ਮਸਲੇ ਹੱਲ ਕਰਦੇ ਹਾਂ। ਜਿਹੜੇ ਲੋਕ ਇਹ ਕਹਿਣ ਤੇ ਆਪਣੀ ਨੌਕਰੀ ਗਵਾਉਂਦੇ ਹੈ, ਉਹਨਾਂ ਨੂੰ ਸਾਡਾ ਸਲਾਮ। ਬਹੁਤ ਇਹੋ ਜਿਹੇ ਲੋਕ ਪਹਿਲਾਂ ਵੀ ਆਜ਼ਾਦੀ ਦੇ ਘੋਲ 'ਚ ਵੀ ਰਹੇ ਹੈ ਤੇ ਹੁਣ ਵੀ ਹੈ ਤੇ ਗਾਂਹ ਨੂੰ ਵੀ ਰਹਿਣੇ ਹੈ, ਤੇ ਪਰ ਇਹ ਆਵਾਜ਼ਾਂ ਦਬਣੀਆਂ ਨਹੀਂ ਚਾਹੀਦੀਆਂ। ਅਗਲੀ ਗੱਲ ਤੁਹਾਡੇ ਨਾਲ ਦੋਸਤੋ ਇਹ ਸਾਂਝੀ ਕਰਨੀ ਹੈ ਵੀ ਰਾਮਦੇਵ ਜੀ ਨੂੰ ਲੋਕ ਬਹੁਤ ਸਾਰੇ ਸਵਾਮੀ ਕਹਿੰਦੇ ਆ, ਕੋਈ ਠੱਗ ਕਹਿੰਦੇ ਆ, ਕੋਈ ਕੁਛ ਕਹਿੰਦੇ ਆ, ਆਪੋ ਆਪਣੀ ਜ਼ੁਬਾਨ ਹੈਗੀ ਹੈ। ਅਸੀਂ ਬਿਨਾਂ ਕੋਈ ਇਹੀ ਜਿਹੀ ਗੱਲ 'ਚ ਪੈਣ ਦੇ, ਉਹਦਾ ਇੱਕ ਸਹਿਯੋਗੀ ਹੈ ਆਚਾਰੀਆ ਬਾਲਾ ਕ੍ਰਿਸ਼ਨਨ। ਬਾਲਾ ਕ੍ਰਿਸ਼ਨਨ ਨੂੰ ਉੱਤਰਾਖੰਡ ਦੀ ਸਰਕਾਰ ਨੇ ਇੱਕ ਉੱਥੇ ਜਿਹੜਾ ਪ੍ਰੋਜੈਕਟ ਲਾਉਣਾ ਸੀਗਾ ਟੂਰਿਸਟਾਂ ਦੇ ਲਈ, ਜਿਹਦੇ 'ਚ 142 ਏਕੜ ਜ਼ਮੀਨ ਦੇਣੀ ਸੀ ਉਹਦੇ 'ਚ, ਤੇ ਉਹਦੇ 'ਚ ਉਸਨੇ ਜਿਹੜੇ ਹੈ ਪਾਰਕਿੰਗ ਸਹੂਲਤਾਂ ਵੀ ਦੇਣੀਆਂ ਸੀ, ਰਸਤੇ ਦੇਣੇ ਸੀ, ਹੈਲੀਪੈਡ ਦੇਣਾ ਸੀ ਲੋਕਾਂ ਦੇ ਆਉਣ ਜਾਣ ਨੂੰ ਵੀ ਤਾਂ ਕਿ ਹੈਲੀਕਾਪਟਰ ਤੇ ਆ ਜਾ ਸਕਣ ਲੋਕ। 5 ਜਿਹੜੇ ਹੈ ਵੁਡਨ ਹਟਸ ਬਣਾ ਕੇ ਦੇਣੀਆਂ ਸੀ ਤੇ ਇੱਕ ਅਜਾਇਬ ਘਰ ਬਣਾ ਕੇ ਦੇਣਾ ਸੀ, ਇੱਕ ਆਬਜ਼ਰਵੇਟਰੀ ਸੀ, ਤੇ ਉਹਦਾ ਸਿਰਫ ਕੰਸੈਸ਼ਨਲ ਰੇਟ ਸੀਗਾ ਸਿਰਫ 1 ਕਰੋੜ ਰੁਪਈਆ ਸਾਲਾਨਾ।
ਉਹਦੇ ਜਿਹੜੇ ਟੈਂਡਰ ਦਿੱਤੇ ਗਏ, ਉਹ ਟੈਂਡਰ ਰਾਮਦੇਵ ਦੇ ਇਸ ਸਹਿਯੋਗੀ ਬਾਲਾ ਕ੍ਰਿਸ਼ਨਨ ਨੇ ਤਿੰਨ ਫਰਮਾਂ ਵੱਲੋਂ ਭਰੇ। ਉਹਦੇ ਟੈਂਡਰਾਂ ਦਾ ਨਿਯਮ ਹੈ ਕਿ ਜਿਹੜੇ ਫਾਰਮ ਭਰਦੇ ਆ ਉਹ ਆਪਸ 'ਚ ਮਿਲੇ ਨਾ ਹੋਣ, ਇੱਕ ਦੂਜੇ ਨਾਲ ਮਿਲ ਗਿਲ ਕੇ ਹੀ ਆਪੇ ਹੀ ਲੈ ਜਾਣ, ਉਹੀ ਇੱਕੋ ਹੀ ਹੋਣ, ਪਿੱਛੋਂ ਇੱਕ ਹੋਣ। ਉਹਦੇ 'ਚ ਬਾਲਾ ਕ੍ਰਿਸ਼ਨ ਜੀ ਦੋ ਜਿਹੜੀਆਂ ਟੈਂਡਰ ਭਰੇ ਗਏ ਆ, ਉਹਨਾਂ 'ਚ 99% ਹਿੱਸਾ ਬਾਲਾ ਕ੍ਰਿਸ਼ਨ ਦਾ ਹੈ। ਇੱਕ ਦੇ ਵਿੱਚ ਪਹਿਲਾਂ ਮੌਕੇ ਤੇ ਸੀਗਾ 25.01%, ਜਿੱਦਣ ਉਹਨੂੰ ਅਵਾਰਡ ਹੋ ਗਿਆ ਇਹ, ਉਹਦਾ ਹਿੱਸਾ 69.43% ਹੋ ਗਿਆ। ਜਾਣੀ ਲੁੱਟ ਮਚਾਈ ਹੋਈ ਹੈ ਉਹ ਸਰਕਾਰ ਨੇ ਤੇ ਇਸ ਬਾਲਾ ਕ੍ਰਿਸ਼ਨਨ ਤੇ ਰਾਮਦੇਵ ਜੀ ਉਹਨਾਂ ਨੇ। ਸੋ ਇਸ ਲੁੱਟ ਵਿਰੁੱਧ ਇੰਡੀਅਨ ਐਕਸਪ੍ਰੈਸ ਨੇ ਕੱਲ੍ਹ ਬੜੀ ਡਿਟੇਲ ਦੇ ਵਿੱਚ ਇਨਵੈਸਟੀਗੇਸ਼ਨ ਰਿਪੋਰਟ ਛਾਪੀ ਸੀ, ਅੱਜ ਵੀ ਖਬਰ ਹੈਗੀ ਹੈ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਕਿ ਜਿਹੜਾ ਸਾਡੇ ਸਾਹਮਣੇ ਆ ਨੇਪਾਲ ਦਾ ਜੋ ਕੁਝ ਹੋਇਆ, ਉੱਥੇ ਨਵੀਂ ਸਰਕਾਰ ਬਣ ਗਈ, ਦੇਖਦੇ ਹਾਂ ਕਿੱਧਰ ਜਾਂਦੀ ਹੈ। ਹਾਲੇ ਅਸੀਂ ਉਹਦੇ ਤੇ ਕੋਈ ਨਾ ਮਾੜਾ ਨਾ ਚੰਗਾ ਕਮੈਂਟ ਹਾਲ ਦੀ ਘੜੀ ਨਹੀਂ ਦਿੰਦੇ। ਅਮਨ ਸ਼ਾਂਤੀ ਹੋ ਜੇ ਚੰਗੀ ਗੱਲ ਹੈ, ਇਹ ਅਸੀਂ ਜ਼ਰੂਰ ਕਾਮਨਾ ਕਰਦੇ ਹਾਂ। ਇੱਕ ਜਿਹੜੇ ਬ੍ਰਾਜ਼ੀਲ ਦੇ ਸਾਬਕਾ ਰਾਸ਼ਟਰਪਤੀ ਹੈ ਬੋਲਸੋਨਾਰੋ, ਬੋਲਸੋਨਾਰੋ ਨੇ ਜਦੋਂ 2022 ਦੀ ਚੋਣ ਦੇ ਵਿੱਚ ਉਹ ਹਾਰ ਗਿਆ ਤਾਂ ਉਹਨੇ ਰਾਜ ਪਲਟਾ ਕਰਨ ਦੀ ਕੋਸ਼ਿਸ਼ ਕੀਤੀ ਵੀ ਤਾਂ ਕਿ ਰਾਸ਼ਟਰਪਤੀ ਜਿਹੜਾ ਲੂਲਾ ਹੈਗਾ ਉਸ ਨੂੰ ਪਲਟਿਆ ਜਾ ਸਕੇ, ਉਹਨੂੰ ਸਹੁੰ ਨਾ ਚੁੱਕਣ ਦਿੱਤੀ ਜਾਵੇ ਤੇ ਉਹ ਇੱਥੇ ਹੀ ਨਾ ਕਰੇ, ਜਿਵੇਂ ਟਰੰਪ ਨੇ ਕੀਤਾ ਸੀਗਾ 6 ਜਨਵਰੀ ਨੂੰ 2020 ਨੂੰ, 2000 ਹਾਂ 20 20 21 ਨੂੰ। ਤੇ ਉਦੋਂ ਇਸੇ ਤਰ੍ਹਾਂ ਉਹਦਾ ਭਰਾ ਹੀ ਹੈ ਇਹ। ਤੇ ਇਹ ਬੰਦਾ ਜਿਹੜਾ ਹੈ ਇਸ ਦੇ ਉੱਤੇ ਬਹੁਤ ਸਾਰੇ ਹੋਰ ਕੇਸ ਨੇ। ਤੇ ਕੱਲ੍ਹ ਸੁਪਰੀਮ ਕੋਰਟ ਦੇ 5 ਜੱਜਾਂ ਦੇ ਬੈਂਚ ਨੇ ਇਸ ਰਾਸ਼ਟਰਪਤੀ ਨੂੰ 27 ਸਾਲ, ਸਾਬਕਾ ਰਾਸ਼ਟਰਪਤੀ ਨੂੰ 27 ਸਾਲ 3 ਮਹੀਨਿਆਂ ਦੀ ਸਜ਼ਾ ਸੁਣਾ ਦਿੱਤੀ। ਤੇ ਇਹ ਬੰਦਾ ਬ੍ਰਾਜ਼ੀਲ ਦੀ ਹਿਸਟਰੀ ਦੇ ਵਿੱਚ ਪਹਿਲਾ ਸਾਬਕਾ ਰਾਸ਼ਟਰਪਤੀ ਹੈ ਜਿਹਨੂੰ ਸਜ਼ਾ ਹੋਈ ਹੈ। ਤੇ ਇਹ ਵੀ ਤੁਹਾਨੂੰ ਦੱਸ ਦਈਏ, 2020 ਤੋਂ ਪਹਿਲਾਂ ਮੋਦੀ ਜੀ, ਬੋਲਸੋਨਾਰੋ ਤੇ ਟਰੰਪ ਸਾਹਿਬ, ਇਹ ਤਿੰਨੇ ਸੱਜ ਪਛਾਖੜੀ ਦੇ ਇੱਕ ਸਿਰੇ ਦੀ ਚੀਜ਼ ਮੰਨੇ ਜਾਂਦੇ ਸੀਗੇ। ਤੇ ਸਾਡੇ ਮੋਦੀ ਜੀ ਨੇ ਇਹਨੂੰ ਇੱਕ ਵਾਰੀ ਸਾਡੇ ਕਿਸੇ 26 ਜਨਵਰੀ ਜਾਂ 15 ਅਗਸਤ ਦੇ ਇੱਕ ਫੰਕਸ਼ਨ ਤੇ ਸੱਦਿਆ ਵੀ ਸੀਗਾ, ਇਹਨੂੰ ਸਜਾ ਕੇ ਬਿਠਾਇਆ ਹੋਇਆ ਸੀਗਾ। ਸੋ ਇਹ ਇੱਕੋ ਜਿਹੇ ਭਰਾ ਨੇ ਇਹ ਸਾਰੇ ਜਣੇ। ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਬਾਕੀਆਂ ਦਾ ਕੀ ਹਾਲ ਹੁੰਦਾ, ਇਹਦਾ ਤਾਂ ਇਹ ਹਾਲ ਹੋਇਆ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।